ਪੰਜਾਬ ਸਰਕਾਰ ਤੋਂ ਵਪਾਰੀ ਕੀ, ਸਾਰਾ ਪੰਜਾਬ ਹੀ ਖੁਸ਼ ਹੈ। ਤੁਹਾਨੂੰ ਕੋਈ ਭੁਲੇਖਾ ਵੇ ਕਿੰਨੀਆਂ ਖੁਸ਼ੀਆਂ ਦਿੱਤੀਆਂ ਨੇ ਇਹਨਾਂ ਨੇ। ਇਸ ਰੰਗਲੇ ਪੰਜਾਬ ਨੂੰ ਗੰਦਲਾ ਪੰਜਾਬ ਕਰਨ ਵਿੱਚ ਇਹ ਸਰਕਾਰ ਦਾ ਬੜਾ ਵੱਡਾ ਰੋਲ ਹੈ। ਸਾਡੇ ਜਿਹੜੇ ਇਹਨਾਂ ਨੇ ਵਪਾਰੀਆਂ ਦੀ ਗੱਲ ਕੀਤੀ ਹੈ, ਤੁਸੀਂ ਵਪਾਰੀਆਂ ਦੀ ਵੀ ਵਪਾਰੀ ਖੁਸ਼ ਨੇ। ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਦੋ ਸਾਲ ਪਹਿਲਾਂ ਵਾਅਦਾ ਕੀਤਾ ਸੀ ਮੁਕੇਰੀਆਂ ਦੇ ਵਿੱਚ, ਇੱਕ ਸਾਡੀ ਪਹਿਲਾਂ ਹੁੰਦੀ ਸੀ ਇੱਕ ਕਰੋੜ ਟਰਨਓਵਰ ਤੇ ਪੰਜ ਲੱਖ ਰੁਪਏ ਦਾ ਇੰਸ਼ੋਰੈਂਸ ਹੁੰਦੀ ਸੀ, ਹੈਲਥ ਬੀਮਾ। ਉਹ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਲੇਟ ਸ਼੍ਰੀ ਆਪਣੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਤੋਂ ਪੂਰਨ ਭਗਤ ਦੀ ਸਕੀਮ ਚੱਲਦੀ ਆਈ ਹੈ ਪੰਜ ਲੱਖ ਰੁਪਏ ਸਿਹਤ ਬੀਮਾ ਦੀ, ਤੇ ਉਹ ਪਹਿਲਾਂ ਬਾਅਦ 'ਚ ਵੀ ਚੱਲਦੀ ਰਹੀ ਹੈ। ਪਰ ਹੁਣ ਇਹਨਾਂ ਨੇ ਸਾਡੀ ਡਿਮਾਂਡ ਰਹੀ ਸੀ ਮੀਟਿੰਗ ਦੇ ਵਿੱਚ ਵੀ ਇਹਨੂੰ ਪੰਜ ਕਰੋੜ ਦੀ ਟਰਨਓਵਰ ਤੱਕ ਜਿਹੜਾ ਵਾ ਉਹਦਾ ਦਸ ਲੱਖ ਦਾ ਬੀਮਾ ਕੀਤਾ ਜਾਵੇ। ਪਰ ਦੋ ਸਾਲ ਪਹਿਲਾਂ ਆਪਣੇ ਮੁੱਖ ਮੰਤਰੀ ਪੰਜਾਬ ਮੁਕੇਰੀਆਂ 'ਚ ਆਏ, ਉੱਥੇ ਇਹਨਾਂ ਨੇ ਦੋ ਕਰੋੜ ਦੀ ਟਰਨਓਵਰ ਤੱਕ ਜਿਹੜਾ ਪੰਜ ਲੱਖ ਦਾ ਸਿਹਤ ਬੀਮਾ ਯੋਜਨਾ ਇਹਨਾਂ ਚਾਲੂ ਕੀਤੀ, ਅਨਾਉਂਸ ਕਰਤਾ, ਬੜੇ ਬੜੇ ਹੋਰਡਿੰਗ ਲੱਗੇ, ਬੋਰਡ ਲੱਗੇ, ਪਰ ਉਹ ਸਾਡੇ ਕੋਲੋਂ ਫਾਰਮ ਵੀ ਭਰਵਾਏ ਗਏ। ਅਸੀਂ ਇਕੱਲੇ ਇਕੱਲੇ ਬੰਦੇ ਨੂੰ ਨੋਮੀਨੇਟ ਕਰਕੇ ਫਾਰਮ ਭਰਵਾਏ, ਪਰ ਉਹ ਪਾਲਿਸੀ ਲਾਗੂ ਨਹੀਂ ਹੋ ਸਕੀ। ਦੋਵਾਂ ਸਾਲਾਂ ਦੇ ਵਿੱਚ ਵਪਾਰੀ ਦਾ ਕਾਰਡ ਨਹੀਂ ਬਣ ਸਕਿਆ। ਤੇ ਹੁਣ ਨਵੀਂ ਇਹਨਾਂ ਨੇ ਇੱਕ ਸਾਨੂੰ ਲੋਲੀਪੌਪ ਦੇ ਦਿੱਤਾ ਪੰਜਾਬ ਦੇ ਵਿੱਚ, ਪੰਜਾਬ ਵਾਸੀਆਂ ਨੂੰ ਦੇ ਦਿੱਤਾ ਵੀ ਅਸੀਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ 'ਚ ਦਸ ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਅਸੀਂ ਬੀਮਾ ਕਰਾਂਗੇ। ਇਹ ਸਰਕਾਰ ਯੂ ਟਰਨ ਸਰਕਾਰ ਹੈ, ਗੱਲ ਕਰ ਲੈਂਦੀ ਆ, ਪੋਸਟਰ ਪਹਿਲਾਂ ਲਾਉਂਦੀ ਆ, ਪਾਲਿਸੀਆਂ ਬਾਅਦ 'ਚ ਬਣਾਉਂਦੀ ਆ। ਇਹਨਾਂ ਨੇ ਦੋ ਅਕਤੂਬਰ ਨੂੰ ਗਾਂਧੀ ਜਯੰਤੀ ਤੇ ਇਹ ਲਾਂਚ ਕਰਨਾ ਸੀ। ਖਜ਼ਾਨਾ ਖਾਲੀ ਹੈ, ਪੱਲੇ ਪੈਸਾ ਨਹੀਂ, ਢੰਡੋਰਾ ਪਿੱਟਦੇ ਨੇ। ਉਹ ਹੁਣ ਜਿਹੜਾ ਦੋ ਤਰੀਕ ਨੂੰ ਇਹਨਾਂ ਨੇ ਕਰਨਾ ਸੀ, ਉਹ ਇਹਨਾਂ ਯੂ ਟਰਨ ਲੈ ਲਿਆ। ਉਹ ਉੱਥੇ ਤਰਨ ਤਾਰਨ ਵਿੱਚ ਜਿਮਨੀ ਚੋਣ ਆ, ਉੱਥੇ ਤਰਨ ਤਾਰਨ 'ਚ ਤੇ ਇੱਕ ਬਰਨਾਲੇ ਇੱਕ ਉਹਨਾਂ ਨੇ ਜ਼ਿਲ੍ਹਾ ਹੋਰ ਲੈ ਲਿਆ। ਮੇਰਾ ਮਤਲਬ ਕਹਿਣ ਦਾ, ਵਪਾਰੀ ਜੀ ਐਸ ਟੀ ਦਿੰਦਾ, ਪ੍ਰਾਪਰਟੀ ਟੈਕਸ ਅਸੀਂ ਦਿੰਦੇ ਹਾਂ, ਬਿਜਲੀ ਦਾ ਬਿੱਲ ਅਸੀਂ ਦਿੰਦੇ ਹਾਂ, ਇਨਕਮ ਟੈਕਸ ਅਸੀਂ ਦਈਏ, ਜੀ ਐਸ ਟੀ ਅਸੀਂ ਦਈਏ। ਅਸੀਂ ਇੱਕ ਲੱਖ ਰੁਪਏ ਦਾ ਮਾਲ ਖਰੀਦੀਏ, ਪੰਜ ਹਜ਼ਾਰ ਰੁਪਈਆ ਉਹਦੀ ਅਸੀਂ ਜੀ ਐਸ ਟੀ ਦੇ ਕੇ ਆਉਂਦੇ ਹਾਂ। ਜੇ ਆਪਾਂ ਦਸ ਲੱਖ ਦਾ ਮਾਲ ਖਰੀਦੀਏ ਤਾਂ ਉਹਦੀ ਜੀ ਐਸ ਟੀ ਐਡਵਾਂਸ ਦੇ ਕੇ ਆਉਂਦੇ ਹਾਂ, ਉਹ ਸਰਕਾਰ ਦੇ ਖਜ਼ਾਨੇ ਚਲੀ ਗਈ। ਸਾਡਾ ਮਾਲ ਉਹ ਮਹੀਨੇ 'ਚ ਵਿਕੇ, ਸਾਡਾ ਮਾਲ ਉਹ ਛੇ ਮਹੀਨਿਆਂ 'ਚ ਵਿਕੇ, ਸਾਡਾ ਮਾਲ ਉਹ ਟਾਲ ਪੈ ਜੇ, ਸਾਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ।
ਦੂਸਰੀ ਗੱਲ, ਅਸੀਂ ਸਾਰੀ ਸਟੇਸ਼ਨਰੀ ਕੋਲੋਂ ਲਾਉਂਦੇ ਹਾਂ, ਸੀਏ ਦੇ ਪੈਸੇ ਅਸੀਂ ਦਿੰਦੇ ਹਾਂ, ਆਪਣੇ ਵਕੀਲਾਂ ਦੇ ਪੈਸੇ ਅਸੀਂ ਦਿੰਦੇ ਹਾਂ, ਤੇ ਜੀਐਸਟੀ ਸੌ ਸੌ, ਪੰਜਾਹ ਪੰਜਾਹ, ਦਸ ਦਸ ਇਕੱਠੇ ਕਰਕੇ ਤੇ ਬੈਂਕ ਦੇ ਵਿੱਚ ਵੀ ਅਸੀਂ ਜਮ੍ਹਾਂ ਕਰਾਉਣ ਜਾਂਦੇ ਹਾਂ। ਅੱਜ ਤੱਕ ਕਿਸੇ ਵੀ ਸਰਕਾਰ ਨੇ ਵਪਾਰੀਆਂ ਨੂੰ ਕੁਝ ਨਹੀਂ ਦਿੱਤਾ। ਔਰ ਮੈਂ ਇੱਕ ਗੱਲ ਕਹਿਣਾ ਕਿ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਤੀ, ਸਾਨੂੰ ਕੋਈ ਇਤਰਾਜ਼ ਨਹੀਂ ਵੀ ਇਹ ਛੇ ਸੌ ਦੀ ਬਜਾਏ ਅੱਠ ਸੌ ਕਰ ਦੇਣ, ਪਰ ਵਪਾਰੀਆਂ ਨੂੰ ਦਸ ਰੁਪਏ ਯੂਨਿਟ ਕਿਉਂ? ਮੇਰਾ ਇਹ ਕੁਐਸਚਨ ਹੈ ਸਰਕਾਰ ਨੂੰ, ਜੇ ਤੁਸੀਂ ਛੇ ਸੌ ਯੂਨਿਟ ਬਿਜਲੀ ਦੇ ਰਹੇ ਹੋ ਘਰੇਲੂ, ਤੇ ਅਸੀਂ ਤੁਹਾਡਾ ਖਜ਼ਾਨਾ ਭਰਦੇ ਹਾਂ, ਤੁਹਾਡੀਆਂ ਤਨਖਾਹਾਂ ਸਾਡੇ ਤੋਂ ਮਿਲਦੀਆਂ ਨੇ, ਤੁਹਾਡੀ ਸਰਕਾਰ ਸਾਡੇ ਪੈਸਿਆਂ ਨਾਲ ਚੱਲਦੀ ਹੈ, ਤੇ ਯਾਰ ਵਪਾਰੀ ਨੂੰ ਰਿਲੀਫ ਕਿਉਂ ਨਹੀਂ? ਅਸੀਂ ਫ੍ਰੀ ਨਹੀਂ ਮੰਗਦੇ, ਅਸੀਂ ਕਹਿੰਦੇ ਹਾਂ ਵੀ ਸਾਨੂੰ ਇੰਡਸਟਰੀ ਰੇਟ ਤੇ ਪੰਜ ਰੁਪਏ ਯੂਨਿਟ ਕਮਰਸ਼ੀਅਲ ਰੇਟ ਕੀਤਾ ਜਾਵੇ, ਲੇਕਿਨ ਸਰਕਾਰ ਦਾ ਉਸ ਪਾਸੇ ਕੋਈ ਧਿਆਨ ਨਹੀਂ। ਤੁਸੀਂ ਵੇਖਿਆ ਕਿ ਪਿੱਛੇ ਤਰਨਤਾਰਨ ਸਾਈਡ ਤੇ ਸ਼ਰਾਬ ਪੀ ਕੇ ਬੰਦੇ ਮਰ ਗਏ, ਦਸ ਦਸ ਲੱਖ ਰੁਪਈਆ ਉਹ ਸ਼ਰਾਬੀ ਪਰਿਵਾਰਾਂ ਨੂੰ ਦਿੱਤਾ ਗਿਆ। ਸਾਡੇ ਲੋਕ ਪੰਜਾਹ ਲੱਖ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਪੰਜਾਬ ਦੇ ਵਿੱਚ ਸਾਡੇ ਵਪਾਰੀ ਭਰਾ ਜਿਨ੍ਹਾਂ ਕਿ ਫਰੋਤੀਆਂ ਮੰਗੀਆਂ ਗਈਆਂ, ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ, ਉਹਨਾਂ ਵਾਸਤੇ ਚਾਰ ਰੁਪਈਏ ਨਹੀਂ ਸਰਕਾਰ ਕੋਲ। ਮੈਂ ਕੀ ਇਹ ਸਰਕਾਰ ਦੀ ਸਿਫਤ ਕਰਾਂ ਯਾਰ? ਆ ਹੁਣ ਰੀਸੈਂਟਲੀ ਤੁਹਾਡੇ ਡੇਢ ਮਹੀਨਾ ਪਹਿਲਾਂ ਡੇਰੇ ਦੇ ਵਿੱਚ ਸਾਡੇ ਭਰਾ ਨੂੰ ਗੋਲੀ ਮਾਰੀ ਗਈ, ਅਬੋਹਰ ਦੇ ਵਿੱਚ ਗੋਲੀ ਮਾਰੀ ਗਈ, ਮੋਗੇ 'ਚ ਗੋਲੀ ਮਾਰੀ ਗਈ, ਤਰਨਤਾਰਨ 'ਚ। ਕੀ ਇਹਨਾਂ ਦੇ ਕੋਲ ਇਹ ਮਿਲਣ ਤੱਕ ਨਹੀਂ ਜਾਂਦੇ ਵਪਾਰੀਆਂ ਨੂੰ? ਇਹਨਾਂ ਨੇ ਸਾਨੂੰ ਕੀ ਦੇਣਾ? ਅਸੀਂ ਤੇ ਆਸ ਹੀ ਲਾ ਬੈਠੇ ਹਾਂ। ਜੋ ਪੰਜਾਬ ਸਰਕਾਰ ਤੋਂ ਇਸ ਵੇਲੇ ਬਿਜ਼ਨਸ ਦਾ ਉਹ ਮਾੜਾ ਹਾਲ ਹੈ, ਸਾਡੇ ਪੰਜਾਬ ਦੇ ਵਪਾਰੀ ਇਸ ਵੇਲੇ ਸਹਿਮ ਦੇ ਮਾਹੌਲ 'ਚ ਨੇ। ਅਸੀਂ ਵਪਾਰੀ ਨਹੀਂ, ਪੂਰਾ ਪੰਜਾਬ ਹੀ ਸਹਿਮ ਦੇ ਮਾਹੌਲ 'ਚ ਹੈ। ਇਹਨਾਂ ਕੋਲ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਕੰਟਰੋਲ ਹੋ ਗਈ। ਬਿਜ਼ਨਸ ਉੱਥੇ ਹੁੰਦਾ ਵਾ ਜਿੱਥੇ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਕੰਟਰੋਲ 'ਚ ਹੋਵੇ। ਅੱਜ ਪੰਜਾਬ ਦੇ ਅੰਦਰ ਚੋਰੀਆਂ, ਸਨੈਚਿੰਗ, ਡਕੈਤੀ, ਫਰੋਤੀਆਂ, ਗੋਲੀ ਚੱਲਣ ਦੀ ਤੇ ਆਮ ਗੱਲ ਹੋ ਗਈ ਹੈ।
ਸਾਡੇ ਸ਼ਹਿਰ 'ਚ ਵੀ ਭਾਜੀ ਹੋਇਆ ਇਹ।
ਤੁਹਾਡੇ ਸ਼ਹਿਰ ਦੇ ਵਿੱਚ ਵੇਖ ਲਓ ਤੁਸੀਂ, ਪਹਿਲੀ ਵਾਰੀ ਹੋਇਆ ਕਿ ਕਿਸੇ ਦੁਕਾਨਦਾਰ ਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਕਈਆਂ ਕੁਝ ਹੋਇਆ।
ਬਿਲਕੁਲ।
ਮੈਂ ਇਹ ਗੱਲ ਕਹਿ ਰਿਹਾ ਮੈਂ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਸ਼ਰਾਬ ਪੀਣ ਵਾਲਿਆਂ ਤੇ ਤੇ ਪਰਚੇ ਕਰਤੇ, ਉਹਨਾਂ ਦੇ ਪਰਿਵਾਰਾਂ ਨੂੰ ਦਸ ਲੱਖ ਦੇ ਦਿੱਤਾ। ਸਾਡੇ ਵਪਾਰੀ ਤੁਹਾਨੂੰ ਟੈਕਸਾਂ ਦਿੰਦੇ ਆ, ਉਹਨਾਂ ਨੂੰ ਤੁਸੀਂ ਮਿਲਣ ਤੱਕ ਨਹੀਂ ਜਾਂਦੇ ਕਿ ਮੁਆਵਜ਼ਾ ਕੀ ਦੇਣਾ ਉਹਨਾਂ ਦੇ ਪਰਿਵਾਰ ਨਾਲ, ਤੁਸੀਂ ਸਿੰਪਥੀ ਕਰਨ ਨਹੀਂ ਜਾਂਦੇ।
ਪਰ ਉਹ ਕਹਿੰਦੇ ਵਪਾਰ ਜਗਤ ਸਾਡੇ ਤੋਂ ਖੁਸ਼ ਹੀ ਬੜਾ ਜੀ।
ਉਹਨਾਂ ਦੇ ਕਹਿਣ ਦੀ ਕਿਹੜੀ ਗੱਲ ਹੈ, ਮੇਰੇ ਨਾਲ ਟੇਬਲ ਟਾਕ ਕਰ ਲੈਣ, ਜਿਹੜਾ ਦਾ ਮਰਜ਼ੀ ਨੁਮਾਇੰਦਾ ਕਰ ਲੈ, ਟੇਬਲ ਟਾਕ ਕਰ ਲੈ। ਕਿਹੜਾ ਵਪਾਰੀ, ਕਿਹੜਾ ਕਿਹੜਾ ਨਾ ਕੋਈ ਵਪਾਰੀ ਖੁਸ਼ ਹੈ, ਕੀ ਇਹਨਾਂ ਕੋਈ ਜ਼ਿਮੀਂਦਾਰ ਖੁਸ਼ ਹੈ, ਕੀ ਇਹਨਾਂ ਕੋਈ ਇੰਪਲਾਈਜ਼ ਖੁਸ਼ ਨੇ? ਜਿਹੜਾ ਮਰਜ਼ੀ ਮੇਰੇ ਕੋਲ ਆ ਕੇ ਨੁਮਾਇੰਦਾ ਇਹਨਾਂ ਦਾ ਮੇਰੇ ਨਾਲ ਟੇਬਲ ਟਾਕ ਕਰ ਲੈਣ।
ਵਪਾਰੀ ਦੀ ਕੋਈ ਡਿਮਾਂਡ ਨਹੀਂ ਤੱਕ ਪੂਰੀ ਹੋਈ ਇਹਨਾਂ ਕੋਲ।
ਮੈਂ ਆਖਿਆ ਜੀ ਵਪਾਰੀਆਂ ਦੀਆਂ ਡਿਮਾਂਡਾਂ ਬਹੁਤ ਪੂਰੀਆਂ ਹੋਈਆਂ ਨੇ, ਤੁਹਾਨੂੰ ਮੈਂ ਦੱਸ ਹੀ ਨਹੀਂ ਸਕਦਾ। ਅਸੀਂ ਇੱਕ ਡਿਮਾਂਡ ਆ ਸਾਡੀ ਵੀ ਸੱਠ ਸਾਲ ਦੇ ਬਾਅਦ 'ਚ ਸਾਡੇ ਵਪਾਰੀ ਨੂੰ ਪੈਨਸ਼ਨ ਦਿੱਤੀ ਜਾਵੇ। ਸਾਰੀ ਉਮਰ ਟੈਕਸਾਂ ਕਲੈਕਟ ਕਰਕੇ ਸਰਕਾਰ ਦੀ ਸੇਵਾ ਕਰਦੇ ਹਾਂ, ਸਾਡਾ ਰਾਈਟ ਹੈ। ਤੁਸੀਂ ਇੱਕ ਪਾਸੇ ਘਰ ਬੈਠੀਆਂ ਮਹਿਲਾਵਾਂ ਨੂੰ ਤੁਸੀਂ ਵੋਟਾਂ ਦੀ ਖਾਤਰ ਇੱਕ ਪ੍ਰਲੋਭਨ ਦੇ ਦਿੰਦੇ ਹੋ, ਉਸ ਬਹਿਕਾਵੇ ਦੇ ਵਿੱਚ ਲੋਕਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦੇਤੀਆਂ, ਨਾ ਹਜ਼ਾਰ ਮਿਲਿਆ। ਆ ਡੇਰੇ ਜਿਮਨੀ ਚੋਣ ਆਈ ਤੇ ਕਹਿੰਦਾ ਨਹੀਂ ਮੈਂ ਆਪਣੀਆਂ ਭੈਣਾਂ ਨੂੰ ਗਿਆਰਾਂ ਸੌ ਦੇਵਾਂਗਾ। ਉਹ ਭੈਣਾਂ ਅਜੇ ਤੱਕ ਸਗਨ ਉਡੀਕਣ ਡਈਆਂ ਨੇ, ਕਦੋਂ ਇਹਨਾਂ ਨੂੰ ਗਿਆਰਾਂ ਸੌ ਰੁਪਏ ਦੇਣਗੇ? ਵਪਾਰੀਆਂ ਦਾ ਤਾਂ ਤੁਹਾਨੂੰ ਮੈਂ ਪਹਿਲਾਂ ਦੱਸ ਦਿੱਤਾ ਵੈ ਵੀ ਸ਼ਰਾਬ ਪੀਣ ਵਾਲਿਆਂ ਨੂੰ ਦਸ ਲੱਖ ਤੇ ਟੈਕਸਾਂ ਦੇਣ ਵਾਲਿਆਂ ਦੇ ਕੋਲ ਇਹਨਾਂ ਕੋਲ ਇੱਕ ਰੁਪਈਆ ਛੱਡ ਕੇ ਇੱਕ ਸੈਂਪਤੀ ਦੇ ਦੋ ਲਫ਼ਜ਼ ਨਹੀਂ ਗਏ ਵੀ ਇਹ ਜਿੱਥੇ ਵੀ ਕਿਤੇ ਨੁਕਸਾਨ ਹੋਇਆ ਸਾਡੇ ਵਪਾਰੀ ਭਰਾ ਦਾ, ਇਹ ਤੇ ਦੋ ਲਫ਼ਜ਼ ਨਹੀਂ ਕਹਿਣ ਜਾਂਦੇ ਉੱਥੇ।
ਬਿਲਕੁਲ ਬਿਲਕੁਲ ਜੀ।
ਕੀ ਸਾਡੇ ਵਪਾਰੀ ਭਰਾਵਾਂ ਦਾ ਦੋਸ਼ ਕੀ ਹੈ ਕਿ ਅਸੀਂ ਪੰਜਾਬ ਦੀ ਇਕੋਨਮੀ 'ਚ ਵਾਧਾ ਕਰਦੇ ਹਾਂ, ਪੰਜਾਬ ਦੀ ਇਕੋਨਮੀ ਦੇ ਵਿੱਚ ਆਪਾਂ ਇਹਨਾਂ ਦੇ ਖਜ਼ਾਨੇ ਆਪਾਂ ਭਰਦੇ ਹਾਂ, ਤੇ ਕੀ ਯਾਰ ਸਾਡਾ ਕੋਈ ਹੱਕ ਨਹੀਂ ਕਿ ਸਾਡਾ ਇੱਕ ਵਪਾਰੀ ਭਰਾ ਮਾਰਿਆ ਗਿਆ ਤੇ ਉਹਦੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਕੋਈ ਉਹਨਾਂ ਨੂੰ ਨਹੀਂ ਚਾਹੀਦਾ? ਕੀ ਇਹਨਾਂ ਦਾ ਤੁਸੀਂ ਦੇਖਦੇ ਜੋ ਹਾਲਾਤ ਪੰਜਾਬ ਦੇ ਬਣੇ ਆ।
ਇੱਕ ਪ੍ਰਵਾਸੀਆਂ ਦਾ ਭਾਜੀ ਬੜਾ ਮੁੱਦਾ ਹੈ, ਪਿੱਛੇ ਗਰਮ ਹੋ ਰਿਹਾ ਵਾ ਉੱਤੇ, ਉਹਦੇ ਬਾਰੇ ਤੁਹਾਡੀ ਕੀ ਸੋਚ ਹੈ ਭਾਜੀ?
ਦੇਖੋ ਜਿਹੜਾ ਪ੍ਰਵਾਸੀਆਂ ਦਾ ਮੁੱਦਾ ਨਾ, ਇਹ ਬੜਾ ਇੱਕ ਸੈਂਸਿਟਿਵ ਮੁੱਦਾ, ਇਹਦੇ ਵਿੱਚ ਪੰਜਾਬ ਸਰਕਾਰ ਨੂੰ ਸਪਸ਼ਟ ਸਟੈਂਡ ਲੈਣਾ ਪਏਗਾ।
ਓਕੇ,
ਜਿਸ ਤਰ੍ਹਾਂ ਕਿ ਜੇ ਐਂਡ ਕੇ 'ਚ, ਹਿਮਾਚਲ 'ਚ, ਹੋਰ ਸਟੇਟਾਂ ਦੇ ਵਿੱਚ, ਗੁਜਰਾਤ ਦੇ ਵਿੱਚ ਉਹਨਾਂ ਨੇ ਇੱਕ ਰੈਗੂਲੇਸ਼ਨ, ਇੱਕ ਮਤਾ ਪਾਸ ਕੀਤਾ ਦਾ ਦਾ ਉਹਨਾਂ ਨੇ ਵੀ ਪ੍ਰਵਾਸੀ ਆਉਣ, ਕੰਮ ਕਰਨ,
ਬਿਲਕੁਲ,
ਕੰਮ ਕਰਨ, ਲੇਬਰ ਕਰਨ, ਪੈਸਾ ਕਮਾਉਣ, ਆਪਣੇ ਘਰ ਜਾਣ ਜਾਂ ਇੱਥੇ ਰਹਿਣ, ਪਰ ਉਹ ਜ਼ਮੀਨ ਜਾਇਦਾਦ ਉਹ ਸਟੇਟ 'ਚ ਨਹੀਂ ਖਰੀਦ ਸਕਦਾ, ਉਹ ਵੋਟ ਦਾ ਅਧਿਕਾਰ ਉਹ ਸਟੇਟ 'ਚ ਨਹੀਂ ਰੱਖ ਸਕਦਾ।
ਪ੍ਰੋਪਰਟੀ ਨਹੀਂ ਲੈ ਸਕਦੇ।
ਕੀ ਪੰਜਾਬ ਸਰਕਾਰ ਨੇ ਇਹ ਧਰਮਸ਼ਾਲਾ ਬਣਾਤੀ ਹੈ? ਮੈਂ ਇਹਨਾਂ ਦੀ ਗੱਲ ਨਹੀਂ ਕਰਦਾ, ਇਸ ਤੋਂ ਪਹਿਲਾਂ ਵੀ ਇਹ ਕੁਝ ਹੋ ਰਿਹਾ।
ਬਿਲਕੁਲ ਬਿਲਕੁਲ ਜੀ,
ਕੀ ਪੰਜਾਬ ਇੱਕ ਧਰਮਸ਼ਾਲਾ ਵਾ? ਅੱਜ ਸਾਡਾ ਪੰਜਾਬ ਦਾ ਯੂਥ ਸਾਰਾ ਬਾਹਰ ਚਲ ਗਿਆ, ਯੂਥ ਬਾਹਰ ਚਲ ਗਿਆ, ਕ੍ਰਾਈਮ ਵੱਧ ਗਿਆ।
ਪੱਕੀ ਗੱਲ ਹੈ,
ਕ੍ਰਾਈਮ ਵਧਣ ਦਾ ਕਾਰਨ ਕੀ ਹੈ? ਅੱਜ ਯੂਪੀ ਦੇ ਅੰਦਰੋਂ ਜਿੰਨੇ ਕ੍ਰਿਮੀਨਲ ਬੰਦੇ ਆ ਸਾਰੇ ਉਥੋਂ ਯੋਗੀ ਜੀ ਦੇ ਡੰਡੇ ਦੇ ਉੱਤੋਂ ਸਭ ਦੌੜੇ ਭੱਜ ਗਏ ਉਥੋਂ।
ਦੌੜੇ ਦੌੜੇ, ਪੱਕੀ ਗੱਲ ਹੈ ਜੀ।
ਅੱਜ ਉਹ ਪੰਜਾਬ ਦੇ ਵਿੱਚ ਆ ਕੇ ਤੁਸੀਂ ਵੇਖਿਆ ਜੋ ਅੱਜ ਪ੍ਰਵਾਸੀਆਂ ਦਾ ਹਾਲ ਹੈ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਹਿੰਦੁਸਤਾਨ ਸਾਰਿਆਂ ਦਾ, ਅਸੀਂ ਕਿਤੇ ਵੀ ਜਾ ਸਕਦੇ ਹਾਂ, ਕਿਤੇ ਵੀ ਆ ਸਕਦੇ ਹਾਂ। ਉਹ ਇਹ ਸਾਡੇ ਭਰਾ ਨੇ, ਸਾਡੇ ਸਮਾਜ ਦਾ ਹਿੱਸਾ ਨੇ, ਉਹ ਵੀ ਪੰਜਾਬ 'ਚ ਆ ਸਕਦੇ ਨੇ, ਪਰ ਇੱਕ ਪ੍ਰੋਸੀਜਰ ਆ ਉਹਨੂੰ ਜੇ ਬਾਕੀਆਂ ਸਟੇਟਾਂ ਨੇ ਇੱਕ ਮਤਾ ਪਾਸ ਕਰਕੇ ਜਾਂ ਇੱਕ ਕਾਨੂੰਨ ਬਣਾਇਆ ਦਾ, ਤੇ ਕੀ ਪੰਜਾਬ ਦੇ ਵਿੱਚ ਕਾਨੂੰਨ ਨਹੀਂ ਬਣ ਸਕਦਾ? ਇਸ ਕਰਕੇ ਮੈਂ ਪ੍ਰਵਾਸੀ ਜਿਹੜੇ ਆਏ ਨੇ, ਮੈਂ ਆਪਣੇ ਮਾਨਯੋਗ ਡੀਸੀ ਸਾਹਿਬ ਮੈਂ ਪਿੱਛੇ ਜੀ ਮਿਲਣਾ ਸੀ, ਬਟ ਹਾਲਾਤ ਇਹੋ ਜਿਹੇ ਬਣੇ ਆ ਕਿ ਇਹਨਾਂ ਤੇ ਕਦੀ ਕੋਈ ਪ੍ਰੋਬਲਮ ਆਈ ਦੇ, ਪਿੱਛੇ ਹੜ੍ਹਾਂ ਦਾ ਆ ਗਿਆ, ਉਸ ਤੋਂ ਪਹਿਲਾਂ ਵੀ ਕੋਈ ਪ੍ਰੋਬਲਮ ਇੱਦਾਂ ਹੀ ਕੋਈ ਨਾ ਕੋਈ ਚੱਲਦਾ ਰਹਿੰਦਾ। ਮੈਂ ਮਾਣਯੋਗ ਡੀਸੀ ਸਾਹਿਬ ਅੱਗੇ ਵੀ ਮੰਗ ਕਰਦਾ ਤੇ ਮੈਂ ਮਿਲਾਂਗਾ ਵੀ ਕਿ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਨੇ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਇਹਨਾਂ ਦਾ ਆਧਾਰ ਕਾਰਡ, ਇਹਨਾਂ ਦਾ ਪੈਨ ਕਾਰਡ, ਇਹਨਾਂ ਦਾ ਵੋਟਰ ਕਾਰਡ ਚੈੱਕ ਕੀਤਾ ਜਾਵੇ ਤੇ ਇਹ ਚੈੱਕ ਕੀਤਾ ਜਾਵੇ ਕਿ ਕੀ ਇਹਨਾਂ ਦਾ ਵੋਟ ਯੂਪੀ 'ਚ ਬਣੀ ਦੀ ਆ, ਇਹਨਾਂ ਨੇ ਪੰਜਾਬ 'ਚ ਵੋਟਾਂ ਤੇ ਨਹੀਂ ਬਣਾਈਆਂ।
ਭਾਈ ਦੋ ਦੋ ਆਧਾਰ ਕਾਰਡ ਵੀ ਕਹਿੰਦੇ ਬਣੇ ਤੇ ਕਈਆਂ ਦੇ।
ਮੈਂ ਕਿਹਾ ਜੀ ਦੋ ਦੋ ਛੱਡ ਕੇ ਤਿੰਨ ਤਿੰਨ ਬਣੇ ਦੇ ਇਹਨਾਂ ਦੇ, ਇਹ ਜਿੱਥੇ ਜਾਂਦੇ ਉੱਥੇ ਕਾਰਡ ਬਣਾ ਲੈਂਦੇ ਨੇ।
ਹੂੰ ਹੂੰ ਬਣਾ ਲੈਂਦੇ ਆ।
ਪਰ ਇਹ ਕਾਨੂੰਨੀ ਜੁਰਮ ਹੈ, ਇਹ ਲਾਅ ਦੇ ਮੁਤਾਬਕ ਜੁਰਮ ਹੈ, ਇਹਨਾਂ ਤੇ ਐਕਸ਼ਨ ਹੋ ਸਕਦਾ।
ਹੂੰ ਬਿਲਕੁਲ
ਮੰਨ ਲਓ ਮੇਰੇ ਦੋ ਆਧਾਰ ਕਾਰਡ ਨੇ, ਮੈਂ ਇੱਥੇ ਬਣਾਇਆ ਤਾਂ ਮੈਂ ਇੱਕ ਯੂਪੀ ਬਣਾਇਆ ਤਾਂ ਤੇ ਮੇਰੇ ਤੇ ਪਰਚਾ ਹੋ ਸਕਦਾ।
ਬਿਲਕੁਲ ਜੀ ਬਿਲਕੁਲ
ਕਿਉਂ ਸਾਡੀ ਸਰਕਾਰ ਨੇ ਅੱਖਾਂ ਮੀਟੀ ਦੀਆਂ ਨੇ? ਕਿਉਂ ਸਾਡੇ ਪ੍ਰਸ਼ਾਸਨ ਨੇ ਅੱਖਾਂ ਮੀਟੀ ਦੀਆਂ ਨੇ? ਅੱਜ ਕ੍ਰਾਈਮ ਕਿਉਂ ਵਧਿਆ? ਅੱਜ ਕ੍ਰਾਈਮ ਵਧਣ ਦਾ ਕਾਰਨ ਕੀ ਹੈ? ਔਰ ਮੈਂ ਸਭ ਤੋਂ ਵੱਡੀ ਗੱਲ ਕਰਦਾ ਤੁਹਾਡੇ ਨਾਲ ਵਿਜੇ ਜੀ, ਤੁਸੀਂ ਆਏ ਹੋ, ਮੈਂ ਇੱਕ ਸੁਣੀ ਸੀ ਡਿਬੇਟ, ਆਪਣੇ ਮੁੱਖ ਮੰਤਰੀ ਸਾਹਿਬ ਸਾਡੇ ਬੋਲ ਰਹੇ ਸੀ ਕਿ ਸਾਡਾ ਕ੍ਰਾਈਮ ਰੇਟ ਯੂਪੀ, ਬਿਹਾਰ ਤੇ ਗੁਜਰਾਤ ਨਾਲੋਂ ਘੱਟ ਹੈ।
ਬਿਲਕੁਲ।
ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ, ਤੁਹਾਡੇ ਅੱਗੇ ਹੱਥ ਜੋੜਦਾ, ਤੁਸੀਂ ਇਹ ਦੱਸੋ ਵੀ ਵਧਿਆ ਕਿੰਨਾ ਵਾ ਪੰਜਾਬ 'ਚ? ਤੁਸੀਂ ਕੰਪੈਰੀਜ਼ਨ ਕਰਦੇ ਹੋ ਉਹਨਾਂ ਨਾਲ ਵੀ ਉਹਨਾਂ ਨਾਲੋਂ ਘੱਟ ਹੈ, ਤੁਸੀਂ ਕੀ ਉਹਨਾਂ ਦੇ ਬਰਾਬਰ ਜਾਣਾ ਚਾਹੁੰਦੇ ਹੋ? ਸਾਨੂੰ ਇਹ ਦੱਸੋ ਕਿ ਪੰਜਾਬ 'ਚ ਪਹਿਲਾਂ ਕਿੰਨਾ ਸੀ ਤੇ ਹੁਣ ਕ੍ਰਾਈਮ ਰੇਟ ਕਿੰਨਾ ਵਧਿਆ। ਅਸੀਂ ਉਸ ਪਾਸੇ ਨਹੀਂ ਜਾ ਰਹੇ, ਤੁਸੀਂ ਗੁੰਮਰਾਹ ਕਰਦੇ ਹੋ। ਅੱਜ ਮੈਂ ਜਦੋਂ ਚੰਡੀਗੜ੍ਹ ਗਿਆ ਸੀ ਪਿਛਲੇ ਹਫਤੇ, ਮੈਂ ਵੱਡੇ ਵੱਡੇ ਬੋਰਡ ਦੇਖੇ ਆ, ਸਿਹਤ ਬੀਮਾ, ਮੁੱਖ ਮੰਤਰੀ ਸਿਹਤ ਬੀਮਾ, ਦਸ ਲੱਖ ਦਾ ਬੀਮਾ। ਸ਼ਰਮ ਆਉਂਦੀ ਆ ਵੇਖ ਕੇ ਕਿ ਯਾਰ ਅਜੇ ਪਾਲਿਸੀ ਨਹੀਂ ਬਣੀ ਤੁਹਾਡੀ ਤੇ ਬੋਰਡਾਂ ਤੇ ਤੁਸੀਂ ਕਰੋੜਾਂ ਰੁਪਏ ਖਰਚ ਕਰ ਦਿੰਦੇ ਹੋ।
ਮਸ਼ਹੂਰੀ ਪਹਿਲਾਂ ਹੋ ਗਈ।
ਇਹ ਉਹੀ ਮੁੱਖ ਮੰਤਰੀ ਪੰਜਾਬ ਆ ਜਿਹੜਾ ਕਹਿੰਦਾ ਬਾਦਲ ਸਾਹਿਬ ਦੀ ਭਾਂਡਿਆਂ ਤੇ ਫੋਟੋ, ਬਾਦਲ ਸਾਹਿਬ ਦੀ ਉੱਥੇ ਫੋਟੋ, ਬਾਦਲ ਸਾਹਿਬ ਦੀ। ਅੱਜ ਤੁਸੀਂ ਆਪਣੇ ਟਾਇਲਟ ਤੇ ਫੋਟੋ ਲਵਾਤੀ ਆ। ਕਿਹੜੀ ਪਾਲਿਸੀ ਇਹਨਾਂ ਪੰਜਾਬ ਦੇ ਵਿੱਚ ਜਿਹੜੀ ਲਾਗੂ ਕੀਤੀ ਹੈ ਤੇ ਕੰਪਲੀਟ ਕੀਤੀ, ਮੈਨੂੰ ਇੱਕ ਵੀ ਦੱਸ ਦੇਣ ਬਹਿ ਕੇ। ਜੇ ਇਹਨਾਂ ਨੇ ਸਕੂਲਾਂ ਦੀ ਗੱਲ ਕੀਤੀ ਹੈ, ਦੱਸੋ ਮੈਨੂੰ ਕਿਹੜਾ ਇਹਨਾਂ ਨੇ ਸਕੂਲ ਨਵਾਂ ਬਣਾ ਕੇ, ਨਵੀਂ ਬਿਲਡਿੰਗ ਬਣਾ ਕੇ ਇਹਦਾ ਉਦਘਾਟਨ ਕੀਤਾ? ਸ਼ਰੇਆਮ ਸੋਸ਼ਲ ਮੀਡੀਆ ਤੇ ਤੁਸੀਂ ਦੱਸਿਆ ਵਾ ਵੀ ਇਹ ਪੁਰਾਣੀਆਂ ਕੰਧਾਂ ਤੇ ਪੇਂਟ ਕਰਕੇ ਤੇ ਨੇਮ ਪਲੇਟ ਲਾਤੀ।
ਬਿਲਕੁਲ।
ਜਿਹੜਾ ਕੰਮ ਸਾਡੇ ਸਰਪੰਚਾਂ ਪੰਚਾਂ ਦਾ ਵਾ, ਉਹ ਵੀ ਨਹੀਂ ਕਰਦੇ। ਤੁਸੀਂ ਜਾ ਕੇ ਟਾਇਲਟ ਬਣਾ ਕੇ ਉੱਥੇ ਭੈਣ ਪੰਜ ਹਜ਼ਾਰ ਦੀ ਤੁਸੀਂ ਪਲੇਟ ਲਾਤੀ। ਯਾਰ ਕੋਈ ਦੱਸ, ਕੋਈ ਗੱਲ ਹੈ ਕਰਨ ਵਾਲੀ? ਸਕੂਲ ਐਮੀਨੈਂਸ, ਪੁਰਾਣੇ ਸਕੂਲ ਤੇ ਤੁਸੀਂ ਬੋਰਡ ਲਾਤਾ ਐਮੀਨੈਂਸ। ਤੁਸੀਂ ਪੰਜਾਬ ਦੇ ਵਿੱਚ ਬਦਲਾਅ ਜਿਹੜਾ ਸੱਤਰ ਸਾਲ ਚ ਲਿਆਂਦਾ, ਇਹ ਬਦਲਾਅ ਜਿਹੜਾ ਨਾ ਇਹ ਅਲੱਗ ਤਰ੍ਹਾਂ ਦਾ, ਇਮਾਨਦਾਰ, ਕੱਟੜ ਇਮਾਨਦਾਰ। ਤੁਸੀਂ ਮੁਹੱਲਾ ਕਲੀਨਿਕ ਦੇਖੋ, ਮੁਹੱਲਾ ਕਲੀਨਿਕ ਕੀ ਨੇ?
ਮੇਰੇ ਜੋੜੇ ਪਿੰਡ ਦੇ ਵਿੱਚ ਹੀ ਅੱਜ ਤੋਂ ਪੰਜਾਹ ਸਾਲ ਪੁਰਾਣੀ ਡਿਸਪੈਂਸਰੀ ਹੈ, ਉਹ ਡਿਸਪੈਂਸਰੀ ਨੂੰ ਕੱਢ ਕੇ ਮੁਹੱਲਾ ਕਲੀਨਿਕ ਲਾਤਾ ਸੌ ਰੁਪਏ ਦਾ ਪੇਂਟ ਲਾ ਕੇ। ਯਾਰ ਕਿਉਂ ਮਜ਼ਾਕ ਬਣਾਇਆ ਦਾ ਲੋਕਾਂ ਨਾਲ ਤੁਸੀਂ?
ਪ੍ਰਧਾਨ ਜੀ, ਪੁਰਾਣੇ ਹਸਪਤਾਲ ਨੂੰ ਵੀ ਜਿਹੜਾ ਵਾ ਜੀ ਪਿੱਛੇ ਚਾਲੂ ਕੀਤਾ ਗਿਆ ਸੀ, ਉਹ ਦੁਬਾਰਾ ਕਹਿੰਦੇ ਵੀ ਰਾਤ ਦੀ ਐਮਰਜੈਂਸੀ ਉੱਥੇ ਬੰਦ ਹੋ ਗਈ ਹੈ ਜੀ। ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਹੈ ਉੱਥੇ।
ਉਹ ਗੱਲ ਆ, ਨਾ ਇਹਨਾਂ ਕੋਲ ਸਟਾਫ ਹੈ, ਨਾ ਇਹਨਾਂ ਦੇ ਕੋਲ ਦਵਾਈਆਂ ਨੇ। ਰੋਜ਼ ਸੋਸ਼ਲ ਮੀਡੀਆ ਤੇ ਹੈ ਰਿਹਾ ਵਾ। ਅਸੀਂ ਇਹ ਇਹ ਆਪ ਹੀ ਆਪਣੇ ਵੇਖ ਲੈਣ ਜੋ ਪੰਜਾਬ 'ਚ ਕਰ ਰਹੇ ਨੇ। ਇਹਨਾਂ ਨੇ ਉੱਥੇ ਬੋਰਡ ਲਾਤਾ ਐਡਾ ਵੱਡਾ ਜੀ, ਅਸੀਂ ਉਦਘਾਟਨ ਕਰਤਾ ਐਮਰਜੈਂਸੀ ਚ ਵੀ। ਆ ਸੋਸ਼ਲ ਮੀਡੀਆ ਤੇ ਤੁਸੀਂ ਵੇਖ ਲਿਆ ਜੋ ਹੋਣ ਡਿਆ ਦਾ ਉੱਥੇ, ਇੱਥੋਂ ਪੁੱਟਣਾ ਤੇ ਉੱਥੇ ਲਾਣਾ, ਇੱਥੋਂ ਦਾ ਸਟਾਫ ਚੁੱਕਿਆ ਉੱਥੇ ਲਾਤਾ, ਉੱਥੇ ਲਾਤਾ। ਕੀ ਇੱਦਾਂ ਕੰਮ ਨਹੀਂ ਹੁੰਦੇ।
ਮੈਨੂੰ ਬਦਲਾਅ ਆ ਜੀ ਇਹ ਕਹਾਂਗਾ।
ਇਹ ਬਦਲਾਵ ਇਹ ਬਦਲਦੇ ਪਏ ਨੇ, ਬਦਲਾਵ ਹੈ, ਤੁਸੀਂ ਇਹ ਬਦਲਾਅ ਹੀ ਆ ਬਸ। ਇਹਨਾਂ ਵਿੱਚ ਕੋਈ ਮੈਨੂੰ ਨਵੀਂ ਚੀਜ਼ ਨਹੀਂ ਲੱਭੀ। ਇੱਕ ਚੀਜ਼ ਜ਼ਰੂਰ ਲੱਭੀ ਮੈਂ, ਇੱਕ ਚੀਜ਼ ਜ਼ਰੂਰ ਮੈਂ ਦੇਖੀ ਇਹਨਾਂ ਦੇ ਬਦਲਾਅ ਦੇ ਵਿੱਚ ਵੀ ਲੈਂਗੁਏਜ ਜਿਹੜੀ ਹੈ, ਲੈਂਗੁਏਜ ਸਾਡੀ ਜਿਹੜੀ ਆ ਉਹ ਸਾਡੀ ਵਿਧਾਨ ਸਭਾ 'ਚ ਜਿਹੜੀ ਲੈਂਗੁਏਜ ਕਦੀ ਨਹੀਂ ਸੁਣੀ, ਉਹ ਵੀ ਵਿਧਾਨ ਸਭਾ 'ਚ ਲੈਂਗੁਏਜ ਇਹਨਾਂ ਦੇ। ਯਾਰ ਤੁਸੀਂ ਲੱਖਾਂ ਵੋਟਾਂ ਦਾ ਚੁਣ ਕੇ ਤੁਹਾਨੂੰ ਤੁਹਾਡੇ ਨੁਮਾਇੰਦੇ ਅਸੀਂ ਪੰਜਾਬ ਦਾ ਇਸ ਵੇਲੇ ਸਭ ਸਿਸਟਮ ਜਿਹੜਾ ਵਾ ਤੁਹਾਡੇ ਕੋਲ ਹੈ।
ਬਿਲਕੁਲ।
ਪੰਜਾਬ ਦਾ ਮੁੱਖ ਮੰਤਰੀ ਦਾ ਪੰਜਾਬ ਦਾ ਇਸ ਵੇਲੇ ਇੱਕ ਉਹਦੀ ਮੁੱਠੀ 'ਚ ਹੈ ਤੇ ਸਾਰਾ ਪੰਜਾਬ ਇੱਕ ਮੁੱਖ ਮੰਤਰੀ ਵੱਲ ਦੇਖਦਾ ਕਿ ਸਾਡੇ ਪੰਜਾਬ ਵਾਸਤੇ ਕੀ ਕਰ ਰਿਹਾ।
ਬਿਲਕੁਲ ਜੀ, ਉਮੀਦ ਹੁੰਦੀ ਹੈ।
ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਟੇਜਾਂ ਦੇ ਉੱਤੇ ਬਹੁਤ ਕੁਛ ਕਰਦੇ ਨੇ। ਮੈਂ ਸੋਚਦਾ ਵੀ ਮੈਂ ਜਦੋਂ ਹੈਰਾਨ ਹੁੰਨਾ ਵੀ ਮੈਂ ਹਮੇਸ਼ਾ ਹੀ ਇਹ ਪਿਛਲਿਆਂ ਤੇ ਨੁਕਸ ਕੱਢਣ 'ਚ ਸਾਰਾ ਟਾਈਮ ਲਾਉਂਦਾ, ਮੈਂ ਬੋਲਾਂ ਵੀ ਮੈਂ ਕੀ ਕੀਤਾ, ਉਸ ਪਾਸੇ ਨਹੀਂ ਆਉਂਦੇ। ਉਹ ਖਾ ਗਏ, ਉਹਨਾਂ ਨੂੰ ਪੈਸਾ ਵਰਤਣਾ ਨਹੀਂ ਆਇਆ, ਉਹਨਾਂ ਨੂੰ ਖਰਚਣਾ ਨਹੀਂ ਆਉਂਦਾ। ਅੱਜ ਕੀ ਰੇਤ ਪਾਲਿਸੀ ਇਹਨਾਂ ਕੋਲ ਬਣੀ? ਮਾਈਨਿੰਗ ਪਾਲਿਸੀ ਨਹੀਂ ਬਣਾ ਸਕੇ, ਕੋਈ ਸ਼ਰਾਬ ਦੀ ਪਾਲਿਸੀ ਤੁਸੀਂ ਵੇਖ ਲਿਆ ਕੀ ਸਿਸਟਮ ਚੱਲਿਆ। ਇਸ ਕਰਕੇ ਟੋਟਲ ਫੇਲੀਅਰ ਸਰਕਾਰ ਹੈ। ਅੱਜ ਸਾਡੀਆਂ ਸਰਕਾਰਾਂ ਨੇ ਸਾਡੇ ਪੰਜਾਬ ਨੂੰ ਭਿੱਖ ਮੰਗਾ ਬਣਾਤਾ। ਮੈਂ ਫੀਲਡ 'ਚ ਜਾਂਦਾ, ਮੈਂ ਮੈਂ ਵਪਾਰ ਮੰਡਲ ਦਾ ਜ਼ਿਲ੍ਹੇ ਦਾ ਪ੍ਰਧਾਨ ਹੈ, ਮੈਂ ਸਾਬਕਾ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਮੈਂ, ਪਰ ਮੈਂ ਫੀਲਡ ਵਿੱਚ ਵੀ ਜਾਂਦਾ, ਲੋਕਾਂ ਨੂੰ ਮਿਲਦਾ, ਲੋਕ ਇੱਕੋ ਹੀ ਗੱਲ ਚਾਹੁੰਦੇ ਨੇ ਵੀ ਸਾਨੂੰ ਰੁਜ਼ਗਾਰ ਮਿਲੇ, ਸਾਨੂੰ ਫ੍ਰੀ ਕੁਛ ਨਾ ਦਿਓ।
ਬਿਲਕੁਲ ਜੀ, ਬਿਲਕੁਲ।
ਅੱਜ ਲੋਕਾਂ ਨੂੰ ਲਾਈਨਾਂ 'ਚ ਲਾਤਾ ਇਹਨਾਂ ਨੇ। ਕੋਈ ਪੈਨਸ਼ਨ ਲੈਣ ਤੁਰਿਆ ਦਾ ਉੱਥੇ ਬੈਂਕ 'ਚ ਤੁਰਿਆ ਦਾ, ਕੋਈ ਆਟੇ ਡੀਪੂ ਵੱਲ ਤੁਰਿਆ ਦਾ ਵੀ ਮੇਰੀ ਕਣਕ ਆਈ ਕਿ ਨਹੀਂ ਆਈ, ਕੋਈ ਕਿਸੇ ਪਾਸੇ ਤੁਰਿਆ ਦਾ ਵੀ ਮੇਰੀ ਗਲੀ 'ਚ ਨਹੀਂ। ਆਪਾਂ ਇਹ ਉਹੀ ਨੇ ਜਿਹੜੇ ਲੋਕ ਕਹਿੰਦੇ ਸੀ ਵੀ ਪੰਜਾਬ 'ਚ ਇਹੋ ਜਿਹਾ ਬਦਲਾਵ ਲਿਆਵਾਂਗੇ ਕਿ ਲੋਕ ਯਾਦ ਕਰਨਗੇ, ਪਰ ਅੱਜ ਵਾਕਈ ਇਹਨਾਂ ਨੂੰ ਯਾਦ ਕਰਦੇ ਪਏ ਨੇ, ਕਿਉਂਕਿ ਇਹਨੇ ਚੁਟਕਲਿਆਂ ਤੋਂ ਸਿਵਾ ਕੋਈ ਕਦੀ ਉਹ ਚੂਹੇ ਵਾਲੀ ਸਾਨੂੰ ਸਟੋਰੀ ਸੁਣਾ ਦਿੰਦਾ ਜੇ ਹੀਰਾ ਖਾ ਗਿਆ, ਉਹ ਯਾਰ, ਇੱਦਾਂ ਨਹੀਂ ਹੁੰਦਾ ਵੀਰੇ। ਪੰਜਾਬ ਨੂੰ ਚਲਾਉਣ ਵਾਸਤੇ ਪੰਜਾਬ ਦੇ ਦੁੱਖ ਦਰਦ ਨੂੰ ਸਮਝੋ, ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰੋ, ਪੰਜਾਬੀਆਂ ਦੀ ਗੱਲ ਸੁਣੋ, ਪੰਜਾਬ ਦੇ ਮਸਲੇ ਹੱਲ ਕਰੋ। ਕੱਲੀ ਮਿਲਣੀ ਦੇ ਵਿੱਚ ਆ ਕੇ ਤੁਸੀਂ ਲੋਲੀਪੌਪ ਦੇਤਾ, ਉਹ ਕਦੀ ਕੁਛ ਨਹੀਂ ਹੋਣਾ। ਸਾਡੀ ਵਪਾਰੀਆਂ ਦੀ ਪੁਰਜ਼ੋਰ ਮੰਗ ਹੈ ਕਿ ਅਸੀਂ ਤੁਹਾਡੇ ਕੋਲੋਂ ਕੁਛ ਫ੍ਰੀ ਨਹੀਂ ਮੰਗਦੇ। ਅਸੀਂ ਕਹਿੰਦੇ ਹਾਂ ਵੀ ਸਾਨੂੰ ਬਿਜਲੀ ਅੱਠ ਜਾਂ ਦਸ ਰੁਪਏ ਯੂਨਿਟ ਕਿਉਂ? ਸਾਨੂੰ ਅਸੀਂ ਫ੍ਰੀ ਨਹੀਂ ਮੰਗਦੇ, ਸਾਨੂੰ ਪੰਜ ਰੁਪਏ ਯੂਨਿਟ ਕਰ ਦਿਓ ਤੁਸੀਂ। ਸਾਨੂੰ ਕਿਉਂ ਪੈਨਸ਼ਨ ਦਾ ਜਿਹੜਾ ਅਸੀਂ ਤੁਹਾਡੇ ਖਜ਼ਾਨੇ 'ਚ ਭਰਦੇ ਪਏ ਹਾਂ ਵਪਾਰੀ, ਆਪਾਂ ਤੁਹਾਨੂੰ ਜੀ ਐਸ ਟੀ ਦਿੰਦੇ ਹਾਂ, ਸਾਨੂੰ ਪੈਨਸ਼ਨ ਕਿਉਂ ਨਹੀਂ? ਸਾਡਾ ਸਿਹਤ ਬੀਮਾ ਕਿਉਂ ਨਹੀਂ? ਅਸੀਂ ਇਸ ਕਰਕੇ ਡਿਮਾਂਡ ਕਰਦੇ ਹਾਂ। ਔਰ ਮੈਂ ਤੁਸੀਂ ਆਏ ਹੋ, ਤੁਹਾਡਾ ਵੀ thanks, ਤੁਸੀਂ ਆਏ ਹੋ, ਬਟ ਮੇਰਾ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਇੱਕੋ ਬੇਨਤੀ ਹੈ ਕਿ ਆਪਾਂ ਪੰਜਾਬੀ ਬਣ ਕੇ, ਪੰਜਾਬ ਦੇ ਪੁੱਤ ਬਣ ਕੇ, ਪੰਜਾਬ ਦੇ ਭਲੇ ਲਈ ਕੰਮ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਹਮੇਸ਼ਾ ਹੀ ਉਹਨੂੰ ਯਾਦ ਕੀਤਾ ਜਾਂਦਾ। ਅੱਜ ਪਰ ਆਪਣੇ ਕੈਰੋਂ ਸਾਹਿਬ ਨੂੰ ਕਿਉਂ ਲੋਕੀ ਯਾਦ ਕਰਦੇ ਨੇ? ਇਸ ਕਰਕੇ ਕੰਮਾਂ ਨੂੰ ਯਾਦ ਕੀਤਾ ਜਾਂਦਾ। ਅਗਰ ਚੰਗਾ ਕੰਮ ਕਰੇਗਾ ਤੇ ਤੁਹਾਨੂੰ ਕੋਈ ਦੁਬਾਰਾ ਲੈ ਆਉਣਗੇ, ਨਹੀਂ ਤੇ ਫਿਰ ਜਿਸ ਤਰ੍ਹਾਂ ਪਿਛਲੇ ਗਏ ਉੱਦਾਂ ਫਿਰ ਇਹ ਵੀ ਚਲੇ ਜਾਣਗੇ।